ਖਰੜ ਦੇ ਧਾਰਮਿਕ ਸਥਾਨਾਂ ਨੂੰ ਨੋਟਿਸ ਜਾਰੀ ਹੋਣ ਤੋਂ ਕਰ ਲਿਆ ਕੌਂਸਲਰ ਰਾਜਵੀਰ ਰਾਜੀ ਨੇ ਵੱਡਾ ਇਕੱਠ। ਕੌਂਸਲਰ ਰਾਜੀ ਨੇ ਕਿਹਾ ਕਿ ਹਰ ਇੱਕ ਸ਼ੁਭ ਆਰੰਭ ਇੱਥੋਂ ਸ਼ੁਰੂ ਹੁੰਦਾ ਅਤੇ ਪੰਚਾਇਤ ਨੇ ਮਤਾ ਪਾ ਕੇ ਦਿੱਤੀ ਸੀ ਇਹ ਥਾਂ। ਪ੍ਰਸ਼ਾਸਨ ਨੂੰ ਨੋਟਿਸ ਵਾਪਸ ਲੈਣ ਦੀ ਕੀਤੀ ਅਪੀਲ।
ਸਾਰੇ ਨਗਰ ਦੀ ਸੁੱਖ ਮੰਗਦੇ ਆ, ਕੋਈ ਵਿਆਹ ਹੈ, ਕੋਈ ਸ਼ਾਦੀ ਹੈ, ਕੋਈ ਵੀ ਜਿਵੇਂ ਆਪਣੇ ਪੁਰਾਣੇ ਰੀਤੀ ਰਿਵਾਜ ਹੈ, ਇੱਥੇ ਮੱਥਾ ਟੇਕ ਕੇ ਹੀ ਜੰਨ ਚੜ੍ਹਦੀ ਹੈ। ਮਤਲਬ ਬਹੁਤ ਲੋਕਾਂ ਦੀਆਂ ਇਹਨਾਂ ਨਾਲ ਭਾਵਨਾ ਜੁੜੀਆਂ ਹੋਈਆਂ।
ਛੱਜੂ ਮਾਜਰਾ ਨੇੜੇ ਬਣੇ ਹੋਏ ਧਾਰਮਿਕ ਸਥਾਨਾਂ ਨੂੰ ਪ੍ਰਸ਼ਾਸਨ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਹੈ, ਜਿਸ ਤੋਂ ਲੈ ਕੇ ਹੁਣ ਵਾਰਡ ਨੰਬਰ 12 ਦੇ ਕੌਂਸਲਰ ਰਾਜਵੀਰ ਰਾਜੀ ਲੋਕਾਂ ਦੇ ਨਾਲ ਖੜ ਚੁੱਕੇ ਨੇ ਅਤੇ ਰਾਜਵੀਰ ਰਾਜੀ ਦਾ ਕਹਿਣਾ ਹੈ ਕਿ ਇਹ ਧਾਰਮਿਕ ਸਥਾਨ ਦੀ ਜ਼ਮੀਨ ਮਤਾ ਪਾਉਣ ਤੋਂ ਬਾਅਦ ਪੰਚਾਇਤ ਨੇ ਉਹਨਾਂ ਨੂੰ ਦਿੱਤੀ ਸੀ, ਪਰ ਜੋ ਨੋਟਿਸ ਜਾਰੀ ਕੀਤੇ ਗਏ ਨੇ ਉਹ ਗਲਤ ਕੀਤੇ ਗਏ ਨੇ ਅਤੇ ਇਹਨਾਂ ਨੂੰ ਤੁਰੰਤ ਵਾਪਸ ਲਿੱਤਾ ਜਾਵੇ, ਨਹੀਂ ਤਾਂ ਇਲਾਕਾ ਨਿਵਾਸੀਆਂ ਨਾਲ ਵੱਡਾ ਸੰਘਰਸ਼ ਮਜਬੂਰਨ ਕਰਨਾ ਪਵੇਗਾ। ਇਸ ਗੱਲ ਨੂੰ ਲੈ ਕੇ ਅੱਜ ਇੱਕ ਵੱਡਾ ਇਕੱਠ ਵੀ ਕੀਤਾ ਗਿਆ। ਇਸ ਮੌਕੇ ਕੀ ਕਹਿਣਾ ਹੈ ਰਾਜਵੀਰ ਸਿੰਘ ਰਾਜੀ ਦਾ ਅਤੇ ਹੋਰ ਲੋਕਾਂ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਭਾਜੀ, ਸਾਡੇ ਕੋਲ ਪ੍ਰਸ਼ਾਸਨ ਵੱਲੋਂ ਨੋਟਿਸ ਆਇਆ ਹੈ ਜੀ ਇਹ 7/7/2025 ਨੂੰ। ਤੇ ਇਹਦੇ ਵਾਸਤੇ ਅੱਜ ਸਮੂਹ ਛੱਜੂ ਮਾਜਰਾ ਕਲੋਨੀ ਦੇ ਨਿਵਾਸੀ ਇੱਥੇ ਇਕੱਠੇ ਹੋਏ ਹੈ, ਕਿਉਂਕਿ ਇੱਥੇ ਇਕੱਲਾ ਗੁੱਗਾ ਮਾੜੀ ਨਹੀਂ, ਨਾਲ ਸਾਡੇ ਇੱਥੇ ਮੰਦਿਰ ਹੈ, ਨਾਲ ਸਾਡੇ ਨਗਰ ਖੇੜਾ ਹੈ। ਉਹਨਾਂ ਨੇ ਨੋਟਿਸ ਭੇਜਿਆ ਕਿ ਇਹ ਕਮੇਟੀ ਦੀ ਜਗ੍ਹਾ ਹੈ, ਤੁਸੀਂ ਇੱਥੇ ਕਿਵੇਂ, ਜਦ ਕਿ ਇਹ 20 ਸਾਲ ਪਹਿਲਾਂ, 25 ਸਾਲ ਪਹਿਲਾਂ ਜਦੋਂ ਕਮੇਟੀ 'ਚ ਏਰੀਆ ਨਹੀਂ ਸੀ, ਇੱਥੇ ਪੰਚਾਇਤ ਚੁਣੀ ਹੋਈ ਸੀ ਛੱਜੂ ਮਾਜਰੇ ਦੀ, ਉਹਨਾਂ ਵੱਲੋਂ ਇਹ ਸਾਨੂੰ ਮਤਾ ਪਾ ਕੇ ਇਹ ਜਗ੍ਹਾ ਧਾਰਮਿਕ ਸਥਾਨਾਂ ਵਾਸਤੇ ਦਿੱਤੀ ਗਈ ਸੀ। ਉਸ ਟਾਈਮ ਆ ਮਤਾ ਪਾ ਕੇ ਧਾਰਮਿਕ ਸਥਾਨਾਂ ਵਾਸਤੇ ਆ ਜਗ੍ਹਾ ਦਿੱਤੀ ਹੋਈ ਸੀ। ਠੀਕ ਹੈ ਜੀ, ਮਤਲਬ ਉਹ ਤੋਂ ਬਾਅਦ ਸਾਨੂੰ ਆ ਨੋਟਿਸ ਕੱਢ ਦਿੱਤਾ ਜਾਂਦਾ ਹੈ। ਇਸ ਕਰਕੇ ਸਮੂਹ ਇਲਾਕਾ ਨਿਵਾਸੀਆਂ 'ਚ ਇਸ ਚੀਜ਼ ਦਾ ਰੋਸ ਹੈ ਕਿ ਸਾਰਿਆਂ ਦੀ ਧਾਰਮਿਕ ਭਾਵਨਾ ਇਹਦੇ ਨਾਲ ਜੁੜੀਆਂ ਹੋਈਆਂ। ਆ ਜਿੰਨੇ ਵੀ ਲੋਕ ਇੱਥੇ ਖੜੇ ਆ, ਸਵੇਰੇ ਸ਼ਾਮ ਡਿਊਟੀ ਜਾਣਾ ਹੈ, ਆਣਾ ਹੈ, ਮੱਥਾ ਟੇਕ ਕੇ, ਕੋਈ ਤਿੱਥ ਤਿਉਹਾਰ ਹੈ, ਇੱਥੇ ਮੇਲਾ ਲੱਗਦਾ ਹੈ। ਹੁਣ ਲੋਕਾਂ ਦੀ ਆਸਥਾ ਨਾਲ ਪ੍ਰਸ਼ਾਸਨ ਬਿਨਾਂ ਸੋਚੇ ਸਮਝਿਆ ਨੋਟਿਸ ਕੱਟਤਾ ਜੀ। ਇਹ ਉਦੋਂ ਦੀ ਹੈ, ਮੈਂ ਤੁਹਾਨੂੰ ਮਤੇ ਦੀ ਕਾਪੀ ਦਿੰਦਾ, ਜਿਹੜਾ ਪੰਚਾਇਤ ਵੱਲੋਂ ਉਦੋਂ ਮਤਾ ਪਾਇਆ ਗਿਆ ਹੈ, ਤਾਂ ਉਸ ਟਾਈਮ ਇਹ ਜਗ੍ਹਾ, ਇਹਦੇ ਨਾਲ ਸਾਡਾ ਸਕੂਲ ਹੈ, ਪਿੱਛੇ ਪਾਰਕ ਹੈ, ਇਹ ਸਾਰਾ ਸ਼ਾਮਲਾਟ ਸੀ ਇਹ। ਉਹਦੇ ਵਿੱਚ ਉਹਨਾਂ ਨੇ ਪਤਾ ਹੋਵੇ ਪਹਿਲਾਂ ਸਕੂਲ ਵਾਸਤੇ, ਫਿਰ ਪਿੱਛੇ ਪਾਰਕ, ਚਲੋ ਕਮੇਟੀ ਚ ਆ ਗਿਆ, ਪਾਰਕ ਬਣ ਗਿਆ। ਤੇ ਆਹ ਥੋੜੀ ਜਿਹੀ ਜਗ੍ਹਾ ਹੈ ਜਿਹਦੇ ਵਿੱਚ ਸਾਡਾ ਗੁੱਗਾ ਮਾੜੀ ਮੰਦਿਰ ਔਰ ਸਾਡਾ ਨਗਰ ਖੇੜਾ ਅਸੀਂ ਇੱਥੇ ਬਣਾਇਆ। ਉਹ ਵੀ ਅੱਜ ਦਾ ਨਹੀਂ ਹੈ, ਨਵਾਂ ਨਹੀਂ ਹੈਗਾ, ਬਹੁਤ ਪੁਰਾਣਾ ਬਣਿਆ।
ਤਾਂ ਨਗਰ ਕੌਂਸਲ ਚਾਹੁੰਦੀ ਕੀ ਹੈ?
ਸਰ, ਉਹਨਾਂ ਨੇ ਤਾਂ ਸਾਨੂੰ ਆਹ ਮੈਂ ਤੁਹਾਨੂੰ ਦੱਸਿਆ ਕਿ ਆਹ ਨੋਟਿਸ ਭੇਜਿਆ ਜੀ। ਤੇ ਇਹਦਾ ਅਸੀਂ ਹੁਣ ਜਵਾਬ ਤਿਆਰ ਕਰਿਆ ਹੈ ਤੇ ਕੱਲ ਅਸੀਂ ਜਾਵਾਂਗੇ ਉੱਥੇ ਵੀ, ਉਹਨਾਂ ਨੂੰ ਵੀ ਜਾ ਕੇ ਮਿਲਦੇ ਹਾਂ।
ਨੋਟਿਸ ਵਿੱਚ ਕੀ ਲਿਖਿਆ ਹੈ?
ਨੋਟਿਸ 'ਚ ਤਾਂ ਇਹੀ ਲਿਖਿਆ ਹੋਇਆ ਜੀ ਕਿ ਤੁਸੀਂ ਇੱਥੇ ਨਗਰ ਕੌਂਸਲ ਦੀ ਮਲਕੀਤੀ ਵਾਲੀ ਜਗ੍ਹਾ ਹੈ, ਤੁਸੀਂ ਇੱਥੇ ਜਿਹੜੇ ਸਥਾਨ ਬਣਾਏ ਹੋਏ ਹੈ, ਇਹ ਇੱਥੇ ਨਹੀਂ ਬਣ ਸਕਦੇ।
ਤੁਹਾਡਾ ਜਵਾਬ ਕੀ ਹੈ?
ਜਵਾਬ ਮੰਗਿਆ ਉਹਨਾਂ ਨੇ, ਤਾਂ ਉਹੀ ਅਸੀਂ ਮਤੇ ਦੀ ਕਾਪੀ ਨਾਲ ਲਾ ਕੇ, ਜਿੰਨੇ ਇੱਥੇ 500, 1000 ਬੰਦੇ ਦੇ ਸਾਈਨ ਕਰਵਾ ਕੇ, ਜਿਨ੍ਹਾਂ ਜਿਨ੍ਹਾਂ ਲੋਕਾਂ ਦੀ ਵੀ ਆਪਣੀ ਧਾਰਮਿਕ ਆਸਥਾ ਹੈਗੀ ਹੈ, ਸਾਰੇ ਇੱਥੇ ਆਏ ਨੇ, ਉਹਨਾਂ ਨੇ ਸਾਈਨ ਕੀਤੇ ਹੈ। ਕੱਲ ਨੂੰ ਅਸੀਂ ਈਓ ਸਾਹਿਬ ਨੂੰ ਮਿਲਾਂਗੇ ਜੀ, ਪ੍ਰਸ਼ਾਸਨ ਨੂੰ ਦੱਸਾਂਗੇ, ਫਿਰ ਉਸ ਤੋਂ ਬਾਅਦ ਉਹ ਕਿੱਦਾਂ ਦਾ ਸਾਨੂੰ ਜਵਾਬ ਦਿੰਦੇ ਆ, ਉਸ ਤੋਂ ਬਾਅਦ ਅਗਲੀ ਰੂਪਰੇਖਾ ਉਹ ਤੋਂ ਬਾਅਦ ਤਿਆਰ ਕਰੀ ਜਾਊ।
ਰਾਜੀ ਜੀ, ਇੱਥੇ ਦੀ ਮੌਜੂਦਾ ਐਮਐਲਏ ਨੂੰ ਵੀ ਮਿਲਣ ਦੀ ਕੋਸ਼ਿਸ਼ ਕਰੋਗੇ?
ਬਿਲਕੁਲ ਜੀ, ਉਹ ਦੇਖੋ, ਉਹਨਾਂ ਦੇ ਬਿਨਾਂ ਤਾਂ ਮਸਲਾ ਹੀ ਨਹੀਂ ਹੱਲ ਹੋਣਾ। ਪਹਿਲਾਂ ਸਾਨੂੰ ਜਿਨ੍ਹਾਂ ਨੇ ਨੋਟਿਸ ਕੱਢਿਆ ਸੀ ਉਹਨਾਂ ਨੂੰ ਮਿਲਾਂਗੇ। ਅਗਰ ਸਾਨੂੰ ਉਹਨਾਂ ਨੇ ਤਸੱਲੀ ਬਖਸ਼ ਜਵਾਬ ਨਾ ਦਿਆ ਤਾਂ ਜਿਹੜੇ ਸਾਡੇ ਇੱਥੋਂ ਦੇ ਵਿਧਾਇਕ ਨੇ ਮੈਡਮ ਅਨਮੋਲ ਗਗਨ ਮਾਨ ਜੀ, ਉਹਨਾਂ ਨਾਲ ਅਸੀਂ ਪਹੁੰਚਾਂਗੇ। ਫਿਰ ਤਾਂ ਉਹ ਤੋਂ ਬਾਅਦ ਦੀਆਂ ਗੱਲਾਂ ਹੈ ਜੀ। ਅਗਰ ਉਹ ਸਾਡੇ ਇਸ ਜਵਾਬ ਤੋਂ ਸੰਤੁਸ਼ਟ ਹੁੰਦੇ ਹੈ ਔਰ ਸਾਨੂੰ ਇੱਕ ਤਸੱਲੀ ਬਖਸ਼ ਜਵਾਬ ਮਿਲਦਾ ਹੈ, ਆਸ਼ਵਾਸਨ ਮਿਲਦਾ ਹੈ ਸਾਰੀ ਸੰਗਤ ਨੂੰ ਕਿ ਇੱਥੋਂ ਕਿਸੇ ਵੀ ਧਾਰਮਿਕ ਸਥਾਨ ਨੂੰ ਨਹੀਂ ਹਟਾਇਆ ਜਾਊਗਾ, ਫਿਰ ਸਾਨੂੰ ਲੋੜ ਨਹੀਂ ਹੈਗੀ। ਜੇ ਬਾਈ ਚਾਂਸ ਉਹਨਾਂ ਨੇ ਕੋਈ ਐਦਾਂ ਦਾ ਸਾਨੂੰ ਅੱਗੋਂ ਫਿਰ ਕੋਈ ਫਰਮਾਨ ਜਾਰੀ ਕਰਿਆ, ਫਿਰ ਤਾਂ ਅਸੀਂ ਜਿਹੜੇ ਸੀਨੀਅਰ ਅਧਿਕਾਰੀ ਆ ਉਹਨਾਂ ਤੱਕ ਵੀ ਇਹ ਆਪਣੀ ਗੁਹਾਰ ਲਾਵਾਂਗੇ, ਐਮਐਲਏ ਸਾਹਿਬ ਤੱਕ ਵੀ ਦੱਸਾਂਗੇ, ਐਮਪੀ ਸਾਹਿਬ ਨੂੰ ਵੀ ਦੱਸਾਂਗੇ। ਫਿਰ ਤਾਂ ਉਸ ਤੋਂ ਬਾਅਦ ਦੇ।
ਤੁਹਾਨੂੰ ਨਹੀਂ ਲੱਗਦਾ ਉਰੇ ਮੌਜੂਦਾ ਐਮਸੀ ਨੂੰ ਵੀ ਹੋਣਾ ਚਾਹੀਦਾ ਇੱਥੇ?
ਨਹੀਂ ਸਰ, ਇਹ ਛੱਜੂ ਮਾਜਰਾ ਕਲੋਨੀ ਹੈ, ਇਹ ਸਾਂਝਾ ਹੀ ਹੈ। ਇਹਦੇ ਵਿੱਚ ਮਤਲਬ ਇਹ ਨਹੀਂ ਹੈਗਾ ਕਿ ਉਹ ਐਮਸੀ ਨਹੀਂ ਆਇਆ ਜਾਂ ਫਲਾਣਾ ਐਮਸੀ ਆ ਗਿਆ। ਇਹ ਉਹ ਗੱਲਾਂ 'ਚ ਆਪਾਂ ਨੇ ਨਹੀਂ ਪੈਣਾ ਹੈਗਾ, ਕਿਉਂਕਿ ਇਹ ਸਾਂਝੀ ਜਗ੍ਹਾ ਹੈ। ਇਹਦੇ ਵਿੱਚ ਮਤਲਬ ਜਿਹੜਾ ਪਾਰਕ ਹੈ, ਗੁੱਗਾ ਮਾੜੀ ਹੈ, ਨਗਰ ਖੇੜਾ ਹੈ, ਮੰਦਿਰ ਹੈ, ਇਹ ਤਾਂ ਸਾਂਝੇ ਹੈ ਜੀ। ਇਹਨਾਂ ਨੂੰ ਆਪਾਂ ਵਾਰਡਬੰਦੀ ਵਿੱਚ ਨਹੀਂ ਵੰਡ ਕੇ ਦੇ।
ਨਾਮ ਦੱਸ ਦਿਓ ਸਭ ਤੋਂ ਪਹਿਲਾਂ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਇਸੀ ਪਿੰਡ ਦੇ ਵਾਸੀ ਹੋ?
ਹਾਂਜੀ, ਹਾਂਜੀ।
ਤਾਂ ਕਿੰਨੇ ਚਿਰ ਤੋਂ ਰਹਿੰਦੇ ਹੋ ਇਸ ਪਿੰਡ ਦੇ ਵਿੱਚ?
ਸਾਨੂੰ 50 ਸਾਲ ਦੇ ਕਰੀਬ ਹੋ ਗਏ ਜੀ ਇੱਥੇ ਰਹਿੰਦਿਆਂ ਨੂੰ।
ਤੇ 50 ਸਾਲ ਤੋਂ ਪਹਿਲਾਂ ਜਿਹੜੀ ਇਹ ਜਗ੍ਹਾ ਆ, ਤੁਹਾਨੂੰ ਤੁਸੀਂ ਦੇਖੀ ਹੈ ਗੁੱਗਾ ਮਾੜੀ ਜਗ੍ਹਾ ਇਸੀ ਸਥਾਨ ਦੇ ਉੱਤੇ ਹੀ ਹੈ?
ਹਾਂਜੀ ਹਾਂ, ਇਹ ਬਹੁਤ ਪੁਰਾਣੀ ਹੈ ਜੀ। ਛੱਜੂ ਮਾਜਰਾ ਦੀ ਪੰਚਾਇਤ ਨੇ ਇਹ ਜਗ੍ਹਾ ਦਿੱਤੀ ਸੀ। ਜੀ। ਜਦ ਤੋਂ ਹੀ ਇੱਥੇ ਮਾੜੀ ਮੰਦਿਰ ਖੇੜਾ ਬਣਿਆ ਹੋਇਆ। ਬਹੁਤ ਲੋਕਾਂ ਦੀ ਆਸਥਾ ਹੈ। ਸੋਮਵਾਰ ਨੂੰ ਉਰੇ ਪੂਰਾ ਸਵੇਰੇ ਮੇਲਾ ਭਰਿਆ ਵਾ ਹੁੰਦਾ, ਤੁਸੀਂ ਆ ਕੇ ਦੇਖ ਵੀ ਸਕਦੇ ਆ। ਬਾਕੀ ਕਮੇਟੀ ਨੂੰ ਤਾਂ ਸਾਡੀ ਇਹੀ ਬੇਨਤੀ ਹੈ ਵੀ ਜਿਹੜੀ ਇਹ ਕਾਰਵਾਈਆਂ ਹੁਣ ਗਲਤ ਆ, ਇਹ ਕਰਨੀਆਂ ਨਹੀਂ ਚਾਹੀਦੀਆਂ। ਇਹਨਾਂ ਨੂੰ ਮਾੜਾ ਜਿਹਾ ਸੋਚ ਕੇ ਇਹ ਧਰਮ ਦੇ ਜਿਹੜੇ ਕੰਮ ਹੈ, ਇਹਨਾਂ ਬਾਰੇ ਮਾੜਾ ਮੋਟਾ ਦੇਖਣਾ ਚਾਹੀਦਾ, ਲੋਕਾਂ ਦੀ ਆਸਥਾ ਦਾ ਖਿਆਲ ਰੱਖਣਾ ਚਾਹੀਦਾ।
ਤੇ ਜਦੋਂ ਇਹ ਜਗ੍ਹਾ ਨਗਰ ਕੌਂਸਲ ਦੇ ਅਧੀਨ ਆਈ ਆ, ਤਾਂ ਜਦੋਂ ਤੁਹਾਨੂੰ ਨੋਟਿਸ ਭੇਜਿਆ ਤਾਂ ਤੁਸੀਂ ਉਹਦੇ ਵਾਸਤੇ ਕੀ ਜਵਾਬ ਦੇ ਦਿੱਤਾ ਹੋਇਆ?
ਇਹ ਤਾਂ ਜੀ ਪੰਚਾਇਤ ਦੇ ਟਾਈਮ, ਨਗਰ ਕੌਂਸਲ ਤਾਂ ਬਾਅਦ ਚ ਆਈ ਹੈ, ਤਾਂ ਪਹਿਲਾਂ ਪੰਚਾਇਤ ਦੇ ਟਾਈਮ ਤੇ ਬਣੀਆਂ ਹੋਈਆਂ ਜੀ ਇਹ ਸਥਾਨ ਸਾਰੇ। ਪੰਚਾਇਤ ਦੇ ਟਾਈਮ ਤੇ ਉਹਨਾਂ ਤੋਂ ਮਤਾ ਪਾ ਕੇ ਜਗ੍ਹਾ ਉਹਨਾਂ ਨੇ ਦਿੱਤੀ ਸੀ। ਉਰੇ ਜਗ੍ਹਾ ਨਹੀਂ ਸੀ ਹੈ ਕੋਈ ਮੱਥਾ ਟੇਕਣ ਨੂੰ, ਮੰਦਿਰ ਤੇ ਮਾੜੀ, ਇਹ ਸਾਰਾ ਪੰਚਾਇਤ ਨੇ ਸਾਨੂੰ, ਛੱਜੂ ਮਾਜਰੇ ਦੀ ਨੇ ਇਹ ਦਿੱਤਾ। ਤੇ ਉਸ ਤੋਂ ਬਾਅਦ ਕਮੇਟੀ ਤਾਂ ਉਸ ਤੋਂ ਵੀ 10 ਸਾਲ ਬਾਅਦ ਕਮੇਟੀ ਚ ਆਈ ਇਹ ਕਲੋਨੀ।
ਤਾਂ ਤੁਹਾਨੂੰ ਸਰਕਾਰ ਤੋਂ ਲੱਗਦਾ ਹੈ ਕਿ ਇਹ ਹਟੂਗੇ, ਦੱਸ ਦੂੰਗੇ ਕਿ ਨਹੀਂ ਕਰਾਂਗੇ ਅਸੀਂ ਤੁਹਾਡੀ ਜਗ੍ਹਾ ਤੇ ਕਬਜ਼ਾ?
ਹਾਂ, ਸਾਨੂੰ ਸਰਕਾਰ ਤੇ ਪੂਰਾ ਮਾਣ ਹੈ ਜੀ, ਸਾਡੇ ਐਮਐਲਏ ਸਾਹਿਬ ਤੇ ਵੀ ਸਾਨੂੰ ਮਾਣ ਹੈ ਵੀ ਉਹ ਇਹ ਜਿਹੜੇ ਸਾਡੇ ਆਸਥਾ ਵਾਲੇ ਧਾਰਮਿਕ ਸਥਾਨ ਹੈ, ਇਹਨਾਂ ਤੇ ਉਹ ਮਤਲਬ ਇਹੋ ਜਿਹਾ ਕੰਮ ਨਹੀਂ ਕਰਨਗੇ ਤੇ ਅਸੀਂ ਆਹੀ ਆਸ ਰੱਖਦੇ ਹਾਂ ਉਹਨਾਂ ਤੋਂ। ਬਾਕੀ ਸਾਡੇ ਰਾਜਵੀਰ ਸਿੰਘ ਰਾਜੀ ਐਮਸੀ ਸਾਹਿਬ ਹੈ, ਉਹਨਾਂ ਦਾ ਬਹੁਤ ਉੱਦਮ ਹੈ। ਉਹ ਇੱਕ ਹਾਕ ਮਾਰੇ ਤੇ ਜਦ ਮਰਜ਼ੀ ਉਹਨਾਂ ਨੂੰ ਬੁਲਾਓ, ਆ ਜਾਂਦੇ ਆ ਤੇ ਉਹ ਸਾਡੇ ਨਾਲ ਹੈ। ਐਮਐਲਏ ਸਾਹਿਬ ਨੂੰ ਵੀ ਉਹ ਬੇਨਤੀ ਕਰਨਗੇ।
ਤਾਂ ਜੀ ਕੀ ਨਾਮ ਹੈ ਜੀ?
ਪੁਸ਼ਪਾ।
ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹੀ ਕਹਿਣਾ ਚਾਹੁੰਦੇ, ਦੇਖੋ ਜੀ, 25 ਸਾਲ, 26 ਸਾਲ ਹੋ ਗਏ ਸਾਨੂੰ ਇਹ ਮੰਦਿਰ ਵਿੱਚ ਪੂਜਾ ਪਾਠ ਕਰਦੇ ਹਾਂ, ਕੀਰਤਨ ਸਤਸੰਗ ਕਰਦੇ ਹਾਂ, ਕਥਾ ਵਾਰਤਾ ਰੱਖਦੇ ਹਾਂ। ਵੀ ਇਸੇ ਤਰ੍ਹਾਂ ਹੀ ਪ੍ਰਸ਼ਾਸਨ ਚੱਲਣਾ ਚਾਹੀਦਾ ਹੈ। ਸਾਰੇ ਭੈਣ ਭਾਈ ਇੱਥੇ ਆ ਕੇ ਪੂਜਾ ਪਾਠ ਕਰਦੇ ਆ, ਆਪਣਾ ਜੋ ਵੀ ਇਹਨਾਂ ਦਾ ਬਣਦਾ ਹੈ। ਉਸ ਕਰਕੇ ਅਸੀਂ ਤੁਹਾਡੀ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਇਹ ਜਗ੍ਹਾ, ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਵੀ ਇਹ ਸਾਨੂੰ ਇਸੇ ਤਰ੍ਹਾਂ ਸਹੀ ਕਰੇ।
ਤੁਹਾਡੇ ਵਾਰਡ ਦੇ ਐਮਸੀ ਵੀ ਅੱਜ ਤੁਹਾਡੇ ਨਾਲ ਹੈ, ਸਹਿਯੋਗ ਦੇ ਰਹੇ ਆ, ਤਾਂ ਕੁਝ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਹਾਂਜੀ ਬਈ, ਇਹਨਾਂ ਦਾ ਵੀ ਸਾਥ ਸਾਨੂੰ ਬਹੁਤ ਹੈ, ਇਹਨਾਂ ਦਾ ਕਰਕੇ ਅਸੀਂ ਇੱਥੇ ਪਹੁੰਚੇ ਵੀ ਹਾਂ, ਇਹਨਾਂ ਦੀ ਸੇਵਾ ਸਾਡੇ ਨਾਲ ਹੈ।
ਕਿੰਨੇ ਕੁ ਮੈਂਬਰ ਨੇ ਜਿਨ੍ਹਾਂ ਦੀ ਮਤਲਬ ਇੱਥੇ ਸ਼ਮੂਲੀਅਤ ਤਾਂ ਹੈਗੀ ਹੈਗੀ ਹੈ, ਕਿੰਨੇ ਕੁ ਮੈਂਬਰਸ ਇੱਥੇ ਆਉਂਦੇ ਨੇ?
ਹਾਂਜੀ, ਜਿੰਨੀ ਆਹ ਏਰੀਆ ਕਲੋਨੀ ਕੇ ਤੁਸੀਂ ਸਵੇਰੇ ਸੋਮਵਾਰ ਹੈ ਨਾ, ਸਵੇਰੇ ਤੁਸੀਂ 8 ਦੇ 9 ਵਿੱਚ ਇੱਕ ਬੰਦਾ ਆਪਣਾ ਭੇਜ ਸਕਦੇ ਆ, ਕਹੇ ਤਾਂ ਅਸੀਂ ਫਿਲਮ ਵੀ ਬਣਾ ਕੇ ਭੇਜ ਸਕਦੇ, ਜਿੱਦਾਂ ਤੁਸੀਂ ਸਹਿਮਤ ਹੋ ਸਕਦੇ ਸਾਡੇ ਨਾਲ।
ਸਾਰੀ ਸੰਗਤ ਆਉਂਦੀ ਹੈ ਜੀ ਪਿੰਡ ਦੀ।
ਇਹ ਤੁਹਾਨੂੰ ਆਪਣੇ ਆਪ ਸੰਗਤ ਦਾ ਪਤਾ ਲੱਗ ਜਾਏਗਾ। ਘੱਟ ਤੋਂ ਘੱਟ 500-400 ਬੰਦਾ ਇੱਥੇ ਰੋਜ਼ ਦਾ ਸਵੇਰੇ ਜਲ ਚੜ੍ਹਾਉਣ ਸ਼ਿਵ ਜੀ ਮੰਦਿਰ ਤੇ, ਸ਼ਾਮ ਨੂੰ ਹਨੂਮਾਨ ਜੀ ਦੇ ਜਲ ਚਿਰਾਗ ਲਗਾਉਣ, ਬਰਮਾ ਜੀ ਦੇ, ਜੋ ਉਹਨਾਂ ਦਾ ਮਤਲਬ ਕਿ ਆਪਣਾ ਧਰਮ ਹੈ। ਸਾਰੇ ਉਹ ਦੇਖੋ ਗੁੱਗਾ ਮਾੜੀ ਕੇ ਮੇਲੇ ਲੱਗਦੇ ਆ, ਜੋ ਉਹਨਾਂ ਦਾ ਤਿਉਹਾਰ ਹੈ ਉਹ ਮਨਾਇਆ ਜਾਂਦਾ ਹੈ। ਪਹਿਲਾਂ ਇੱਥੇ ਕੁਚਰੇ ਰਹਿੰਦੇ ਤਾਂ ਬੜੇ ਭਾਰੀ ਲੰਗਰ ਵੀ ਲਾਉਂਦੇ ਤੇ ਇਹਨਾਂ ਨੇ ਚੇਂਜ ਕਰ ਲਿਆ। ਹੁਣ ਅਸੀਂ ਸਾਰੀ ਸੰਗਤ ਰਲ ਕੇ ਤਿਉਹਾਰ ਪਾਠ ਸਾਰਾ। ਬਾਕੀ ਮੰਦਰ ਬਾਰੇ, ਸਾਰੇ ਬਾਰੇ ਸੰਗਤ ਵੀ ਪੁੱਛ ਸਕਦੇ ਆ ਤੁਸੀਂ, ਮੌਕਾ ਵੀ ਦੇਖ ਸਕਦੇ ਆ ਕੇ ਸਵੇਰੇ। ਬਾਕੀ ਹਰ ਮੰਗਲਵਾਰ, ਹਰ ਸੰਡੇ ਕੀਰਤਨ ਹੁੰਦਾ ਇੱਥੇ ਮੰਦਿਰ ਵਿੱਚ, ਸੁੰਦਰਕਾਂਡ ਪਾਠ ਹੁੰਦੇ ਆ ਹਰ ਹਫ਼ਤੇ। ਉਹ ਤੁਸੀਂ ਜਦ ਮਰਜ਼ੀ ਆ ਸਕਦੇ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਨਵਦੀਪ ਸਿੰਘ ਹੈ ਜੀ ਮੈਂ।
ਤਾਂ ਕਿੰਨੇ ਚਿਰ ਤੋਂ ਤੁਸੀਂ ਇੱਥੇ ਸੇਵਾ ਕਰਦੇ ਹੋ?
ਉਰੇ ਹੋ ਗਏ ਜੀ 5-10 ਸਾਲ ਹੋ ਗਏ।
ਤਾਂ ਉਸ ਤੋਂ ਪਹਿਲਾਂ ਕੌਣ ਕਰਦਾ ਸੀਗਾ ਜੀ?
ਪਹਿਲਾਂ ਮੇਰੇ ਫਾਦਰ ਕਰਦੇ ਸੀ।
ਜੀ, ਤਾਂ ਇਹ ਜਗ੍ਹਾ ਤੁਹਾਡੇ ਮਤਲਬ ਕਿ ਪੁਰਖਿਆਂ ਵੱਲੋਂ ਸੇਵਾ ਕੀਤੀ ਜਾਂਦੀ ਹੈ, ਤਾਂ ਅੱਜ ਤੁਹਾਡੇ ਤੋਂ ਨੋਟਿਸ ਆਇਆ ਤਾਂ ਤੁਸੀਂ ਕੀ ਕਹੋਗੇ?
ਨੋਟਿਸ ਦਾ ਕੀ ਆ, ਜਵਾਬ ਦਿੱਤਾ, ਇੱਥੇ ਲਿਖਿਆ ਕਢਾਇਆ ਜੀ। ਇਹ ਹੁਣ ਪਿੰਡ ਵਾਲਿਆਂ ਦੇ ਸਾਈਨ ਕਰਾਏ ਆ ਸਾਰਿਆਂ ਦੇ, ਆਪਾਂ ਨੇ ਗਾਹਾਂ ਪੇਸ਼ ਕਰਾਂਗੇ ਜੀ ਗਾਹਾਂ।
ਤਾਂ ਹੋਰ ਤੁਸੀਂ ਪ੍ਰਸ਼ਾਸਨ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਬਸ ਇਹੀ ਕਹਿਣਾ ਚਾਹੁੰਦੇ ਆ, ਇਹ ਚੀਜ਼ਾਂ ਸਾਡੀਆਂ ਹਟਣੀਆਂ ਨਹੀਂ ਚਾਹੀਦੀਆਂ ਤੇ ਸਾਰਿਆਂ ਦੀ ਇਹ ਆਸਥਾ ਇਹਨਾਂ ਦੇ ਵਿੱਚ ਮੱਥਾ ਟੇਕਣ ਆਉਂਦੇ ਨੇ।